ਹਾਂਜੀ ਹਾਂਜੀ ਮੈਂ ਕਹਿੰਦਿਆਂ ਕਿ ਸਤਿ ਸ਼੍ਰੀ ਅਕਾਲ ਠੀਕ ਠਾਕ ਸਤਿ ਸ਼੍ਰੀ ਅਕਾਲ ਹਾਂਜੀ ਹਾਂਜੀ ਬੜੀ ਠੀਕ ਹਾਂ ਮੈਂ ਕਹਿੰਦਾ ਕਿ ਸਾਡੇ ਗਵਾਂਢੀ ਜਿਹੜੇ ਆ ਉਹਨਾਂ ਨੇ ਬੜਾ ਕੰਮ ਗਲਤ ਕੀਤਾ ਕੱਲ ਅੱਛਾ ਤੇ ਉਹ ਰਾਕੇਟ ਡਿੱਗਾ ਸਾਡੀ ਪੜੀ ਵਿੱਚ ਹਾਂਜੀ ਹਾਂਜੀ ਤੇ ਅਸੀਂ ਜਦੋਂ ਪਹੁੰਚੋ ਉੱਥੇ ਅਸੀਂ ਵੇਖਿਆ ਤੇ ਉਹ ਉਹਨਾਂ ਨਾਲ ਸਾਡੀ ਪੜੀ ਲੱਗਦੀ ਐ ਨਾ ਉਹ ਲੈ ਕੇ ਚੁੱਕੇ ਉਹ ਕਿਦਾਂ ਲੈ ਗਏ ਇਹ ਵਈ ਗੱਲ ਇਤਰਾ ਗਲਤ ਚੰਗੀ ਥੋੜੀ ਐ ਦੱਸੋ ਹੁਣ ਹਾਂਜੀ ਇਹ ਤਾਂ ਗਲਤ ਐ ਕੀ ਦੇਖ ਸਮਝਦੀ ਗੱਲ ਹੈ ਹੁਣ ਮੰਨ ਲਓ ਕੱਲ ਉਹਨਾਂ ਦੇ ਪੜੀ ਦੇਖ ਸਕਦਾ ਸਾੜੀ ਦੇਖ ਰਿਹਾ ਸਾਡਾ ਹੀ ਨਾ ਹਾਂ ਉਹ ਸਾਡਾ ਹੀ ਬਣਦਾ ਸੀ ਤਾਂ ਕੱਲ ਉਹਨਾਂ ਨੇ ਉਹ ਕਵਾੜੀਏ ਨੂੰ ਵੇਚ ਕੇ ਤੇ ਸ਼ਾਮਾ ਨੂੰ ਉਹਨਾਂ 파ਟੀ ਪੂਟੀ ਕੀਤੀ ਉਹ ਤੇ ਆਪਣੀ ਬੰਬੀ થઈ ਤੇ ਤੁਹਾਨੂੰ ਮੈਂ ਦੇਖਣ ਦਿਆਂ ਹਾਂ ਤਾਂ ਕਹਿੰਦਾ ਯਾਰ ਚੰਗਾ ਕੰਮ ਹੀ ਤਸ ਮੇਰੇ ਸਾਹਮਣੇ ਕਵਾੜੀ ਆਇਆ ਤੇ ਲੈ ਗਿਆ ਉਹ ਤਾਂ ਸਾਡਾ ਹੀ ਬਣਦਾ ਸੀ ਹਾਂ ਨਹੀਂ ਗੱਲ ਰੱਖਾਂਗੇ ਇਹਨੂੰ ਹੁਣ ਕਿ ਅੱਗੇ ਬਤਾਵਾਂਗੇ ਥੋੜਾ ਜਿਹਾ ਮੌਤਬਰ ਬੰਦੇ ਆਂਦੇ ਨਾਲ ਬੰਦੇ ਇਕੱਠੇ ਕਰ ਲੂ ਸੋਈਏ ਹਾਂ ਵੀ ਹੋਣਾ ਚਾਹੀਦਾ ਜਿਹਦੀ ਪੜੀ ਡਿੱਗਾ ਵੀ ਉਹਦਾ ਨਹੀਂ ਹਾਂ ਬਿਲਕੁਲ ਬਿਲਕੁਲ ਉਹ ਕਿ ਚੁੱਕ ਲੈਣਾ ਬਾਈ ਫਿਰ ਨੇ ਇਦਾਂ ਚੁੱਕੜਾ ਤੇ ਚੋਰੀ ਹੋ ਗਈ ਹਾਂ ਕੋਈ ਇਸ ਕਰਕੇ ਨਾ ਤੇ ਨਹੀਂ ਆਪਣੀ ਰਾਖੀ ਰੱਖੋ ਨਾ ਤੁਸੀਂ ਤੇ ਘਰੇ ਸੌ ਜਾਂਦੇ ਜੇ ਤੇ ਉਹ ਫਿਰ ਧਿਆਨ ਰੱਖਦੇ ਤੇ ਨਹੀਂ ਨਹੀਂ ਹੁਣ ਉਦਣ ਦੇ ਉੱਥੇ ਹੀ ਪੈੜੀ ਜੀਆਂ ਹਾਂ ਸਾਰੇ ਸਾਰੇ ਬਰੋ ਸਾਰੇ ਪਾਸੇ ਧਿਆਨ ਕੋਪਣਾ ਹਾਂ ਨਹੀਂ ਹੁਣ ਉੱਥੇ ਉੱਥੇ ਹੀ ਰਹਿਨੇ ਆ ਤੇ ਉੱਥੇ ਵੇਚਦੇ ਰਹਿਨੇ ਆ ਡਿੱਗਾ ਬੰਦੇ ਕਿਹਨੇ ਡਿੱਗਣ ਉਹ ਤੋਂ ਉਹਦਾ ਹੀ ਬਚ ਲੋ ਨੇ ਭਾਜੀ ਕਿੱਥੇ ਡਿੱਗਣ ਦੇ ਰੋਜ ਉਹ ਤੇ ਕਿਸਮਤ ਚੰਗੀ ਏ ਉਹਦਣ ਡਿੱਗਾ ਉਹ ਤੋਵਾ ਪਿਆ ਸਾੜੀ ਪੜੀ ਜਿਹਾ ਸਬੂਤ ਆ ਪੂਰਾ ਤੋਵਾ ਢਾੜੀ ਸੁੱਟਾ ਤੋਵਾ ਢਾੜੀ ਪੜੀ ਜਿਹਾ ਬੈ ਗਿਆ ਤੇ ਚੁੱਕ ਕੇ ਉਹ ਲੈ ਕੇ ਦੱਸ ਹੂੰ ਤੇ ਮਰ ਗਿਆ ਅਹੀਂ ਤੇ ਵੇਖਣ ਦੇ ਰਾਤੀ ਵੇਖੇ ਹੀ ਹੋਂ ਦੇ ਹੀ ਦੋ ਤਿੰਨ ਥੱਲੇ ਨੂੰ ਪਰ ਪਤਾ ਨਹੀਂ ਕੀ ਕਾਲੂ ਲੰਘੇ ਗਾਈ ਅੱਗੇ ਤੇ ਅਹੀਂ ਤੇ ਬੰਦਿਆ ਉਹਨਾਂ ਨੂੰ ਥੋੜਾ ਜਿਹਾ ਇਸ਼ਾਰਾ ਕੁੜਾ ਕੀਤਾ ਬੀਤਰਾ ਅਸੀਂ ਪੜੀ ਜਿਨੀ ਆਪਣੇ ਉਹ ਲੈ ਕੇ ਨਾ ਲੰਮੇ ਲੰਮੇ ਢਿੰਜਣੇ ਟਾਂਗੇ ਟੁੰਗੇ ਜੇ ਆਹੋ ਤੇ ਉੱਥੇ ਰੱਖੀ ਰੱਖੋ ਤੁਸੀਂ ਆਪਣੇ ਵਾਸ ਜੀ ਲੈ ਕੇ ਲੋਡ ਪੇ ਨੀ ਵਾ ਨਾ ਉਹ ਦੌੜ ਦੌੜ ਕੇ ਇਸ ਕੋਲ ਚਾਲ ਲੈ ਸਹੀ ਲੁੱਟ ਲੋ ਹਾਂ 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 ਤੇ ਕੱਲ ਉਹਨਾਂ ਦਾ ਬੰਬੀ ਤੇ ਆਪਣਾ ਉਹ ਵਾਵਾ ਮਹਿੰਗਾ ਵੇਚਿਆ ਉਹਨਾਂ ਤਾਂ ਲੋਹਾ ਹੀ ਬੜਾ ਮਹਿੰਗਾ ਹੈ ਲੋਹਾ ਗਿੰਦੇ ਬੜਾ ਵਧੀਆ ਹੈ ਉਹਦਾ ਅਵੇ ਜੇ ਪੁਰਜ਼ੇ ਪਰਜ਼ੇ ਬੜੇ ਹੁੰਦੇ ਨੇ ਤਾਂਬੇ ਤੋਂ ਬਣਦੇ ਵਿੱਚ ਤਾਂਬੇ ਦੇ ਪਰਜ਼ੇ ਹੁੰਦੇ ਹੁੰਦੇ ਉਹਦੇ ਕੱਲ ਉਹਨਾਂ ਪੂਰੀ ਮਹਿਫਲ ਆਈ ਇੱਥੇ ਹਾਂ ਹਾਂ ਤੇ ਤਾਂ ਗੱਲ ਮਾੜੀ ਆ ਦੇਖੋ ਕਿਤਰਾ ਵੀ ਆ ਨਾ ਨਹੀਂ ਇਹ ਤਾਂ ਗੱਲ ਹਾਂ ਕਦੇ ਭਾਈ ਚੰਦ ਕਰੇ ਕਿ ਕਿਹਨਾਂ ਬਸ ਮੈਂ ਚਰਨੂਦ ਚੋਕੇ ਲੈ ਗਏ ਇਹ ਸਭ ਦੱਸਿਆ ਦੁਜਿਆਂ ਨੇ ਲੱਗੇ ਜਿਹੜੇ ਦੁਨੀਆਂ ਚ ਪੜੀ ਨਾ ਉਹ ਆਦੇ ਕਿ ਭਾਈ ਤੁਹਾਡੀ ਪੜੀ ਜਿੱਡੇ ਗਿਆ ਤੇ ਉਹ ਲੈ ਗਏ ਚੋਕੇ ਮੇਰਾ ਮੇਰਾ ਵੀ ਕੋਈ ਮਸਲਾ ਹੱਲ ਕਰੂ ਮੈਂ ਮਤਲਬ ਮਾਲ ਜਿਤਨਾ ਮੇਰੀ ਪੜੀ ਠੇਕੇ ਤੇ ਹੁਣ ਆਹੋ ਹਾਂ ਹਾਂ ਉਹ ਕਿ ਮੇਰਾ ਹੋਊਗਾ ਕਿ ਉਹਦਾ ਹੋਊਗਾ ਜਿਹਦੇ ਕੋਲ ਠੇਕੇ ਤੇ ਆ ਦੇਖੋ ਬੰਦਾ ਤੇ ਠੇਕੇ ਵਾਲੇ ਦਾ ਹੀ ਆ ਹੁਣ ਜਿਹੜਾ ਬੌਂਡ ਆੜਾ ਮਿਹਨਤ ਕਰ ਰਿਹਾ ਆ ਹੂੰ ਤੇ ਜੋ ਤੁਸੀਂ ਥੋੜੀ ਬੀਜਿਆ ਥੋੜੀ ਜੰਨੇ ਹੋ ਉਨੇ ਮੈਂ ਤਾਂ ਥੋੜੀ ਕੀਤੀ ਹੋਇਚ ਕੋਈ ਬੀਜਾ ਥੋੜੀ ਕਿਦਰਾਕ ਪ੍ਰਯੋਗ ਪਿਆ ਦੇ ਉਹ ਜਿਹੜਾ ਜਿਹੜੂ ਉਗੂ ਉਹਦੀ ਹੈ ਨਾ ਜਿਹੜੂ ਤੁਹਾਡੇ ਉਹ ਉਹ ਉਹਦੀ ਕਿਦਾਂ ਹੈ ਚਲੋ ਤੁਸੀਂ ਵਹਿਦਾਂ ਦਾ ਕਰ ਸਕਦੇ ਹੋ ਚਲੋ ਉਹਦਾ ਵੀ ਕੁਛ ਨਾ ਕੁਛ ਬਣਦਾ ਹੀ ਹੈ ਵਿਚਾਰੇ ਦਾ ਜਿਹੜਾ ਉਹਦੀ ਪੈੜੀ ਵੀ ਤੇ ਫਸਲ ਵੀ ਤੇ ਖਰਾਬ ਹੁੰਦੀ ਹੈ ਜੋ ਲਿਖਦਾ ਫਿਰ ਥੋੜਾ ਬਹੁਤਾ ਚਲੋ ਇਹਨਾਂ ਤੋਂ ਇਹਨਾਂ ਦੇ ਹੋ ਸਕਦਾ ਜਦੋਂ ਅੱਦਾ ਅੱਦਾ ਕਰਸਣ ਲੱਗ ਪਏ ਹਾਂ ਹਾਂ ਪਰਾਇਆ ਇਤਨਾ ਚੋਕੇ ਲੈਣਾ ਤੇ ਇਹ ਤਾਂ ਪਹਿਲਾਂ ਇਹ ਤਾਂ ਪਹਿਲਾਂ ਫੇ ਕਾਗਜ਼ੀ ਕੋਈ ਲਿਖਣਾ ਪਊਗਾ ਦਾ ਜੇ ਮੰਨ ਲਓ ਵੀ ਕ੍ਰੈਂਟੇ ਕੋਈ ਰੈਕਡੂ ਦੇਖਦਾ ਪਾਣੀ ਰੋਇ ਛੋਟਾ ਲੱਗ ਜਾਂਦੇ ਇੱਥੇ ਹੁਣ ਲਾਈ ਲੱਗੀ ਤਾਂ ਦੇ ਗੰਡੇ ਆ ਆਹੋ ਵੀ ਕਿ ਹੁਣ ਗਾਉਂ ਤੋਂ ਲਿਖਿਆ ਕਰਾਂਗੇ ਨਾ ਫਿਰ ਡਰੋਂ ਕਿ ਕਿ ਸੋਤੇ ਜਿਓਰ ਨਾਲ ਤਾਂ ਨਹੀਂ ਮਿਲਦਾ ਕੁਝ ਵੀ ਆਲੇ ਦੁੱਗੇ ਆ ਨਾ ਬੜੇ ਰਾਲੇ ਜੇ ਲੱਮੇ ਹਾਂ ਇਹਦਾ ਭਾਵਾ ਇਹ ਹੈਗੇ 20 25-25 ਕਿਲੋ ਦੇ ਆ ਤੇ ਬਹੁਤ ਮਹਿੰਗੇ ਵਿਕਦੇ ਆ ਹੂੰ ਔਰ ਕੁਵਾਰੀ ਇੱਥੇ ਹੁਣ ਪੜੀਆਂ ਵਿੱਚ ਤੁਰੇ ਫਿਰਦੇ ਆ ਇਹਦੇ ਕਿਸਾਨੋਂ ਕੋਈ ਵੇਚੇ ਉਹਦੇ ਨਾਲ ਉਹ ਵੀ ਕਹਿੰਦੇ ਨੇ ਪਹਿਲਾਂ ਤੇ ਪਹਿਲਾਂ ਨਿਸ਼ਾਨਪੂਰਾ ਵੇਚ ਤੇ ਹੁਣ ਕਹਿੰਦੇ ਨੇ ਰਾਕਟ ਵੇਚ ਹਾਂ ਪੂਰਾ ਉਹ ਕਾਦੇਂ ਡੇ ਉਥੇ ਬੰਬ ਵੇਚ ਲੋ ਰਾਕਟ ਵੇਚ ਲੋ ਡਰੋਨ ਵੇਚ ਲੋ ਇਦਾਂ ਕਰਕੇ ਸਲਕੋ ਮਡੇ ਹਤੇ ਸਾ ਹਾਂ ਠੀਕ ਚਲੋ ਫਿਰ ਦੱਸਿਓ ਤੁਸੀਂ ਜੇ ਆਉਣਾ ਪਿਆ ਤਾਂ ਮੈਂ ਆ ਜਾਊਂਗਾ ਜਿਵੇਂ ਕੋਈ ਬੰਦੇ ਬੰਦੇ ਇਕੱਠੇ ਕਰਨੇ ਤੇ ਦੱਸਦੇ ਜੋ ਕੋਈ ਕਰਾਂਗੇ ਤਾਂ ਥੋੜੀ ਜਿੰਨੀ ਚੰਦ ਰੋਈਆਂ ਕੱਲ ਨੂੰ ਫੇਰ ਹੈ ਨਾ ਹੋਰ ਕਰਾਂਗੇ ਤਾਂ ਤੇਰੀ ਗੱਲ ਕਰਨੀ ਪੈਣੀ ਹੁਣ ਤੁਸੀਂ ਹਾਂਜੀ ਠੀਕ ਹੈ ਹਾਂਜੀ ਓਕੇ